ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਕ ਜੋ ਅੱਜ ਆਪਾਂ ਤੁਹਾਨੂੰ ਖਬਰ ਦੱਸਣ ਜਾ ਰਹੇ ਹਾਂ, ਜੋ ਮੰਦਭਾਗੀ ਬਹੁਤ ਵੱਡੀ ਖਬਰ ਆ, ਜੋ ਕਿ Bapu Surat Singh khalsa 92 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਚੱਲੇ, ਜਿਹਦਾ ਕਿ ਬਈ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਮਰਨ ਵਰਤ ਰੱਖਿਆ ਗਿਆ ਸੀ ਤੇ ਜੋ ਕਿ ਅੱਜ ਉਹ ਦੇਹਾਂਤ ਹੋ ਗਿਆ ਉਹਨਾਂ ਦਾ। ਤੇ ਇਸ ਸ਼ਹੀਦੀ ਪਾ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ 92 ਸਾਲ ਦੀ ਉਮਰ ਦੇ ਵਿੱਚ ਜੋ Surat Singh khalsa, ਕਿਉਂਕਿ ਇਹ ਸਰਕਾਰਾਂ ਦੀ ਇੱਕ ਬਹੁਤ ਵੱਡੀ ਨਾਕਾਮੀ ਸਮਝ ਸਕਦੇ ਆਪਾਂ ਇਹਨੂੰ, ਕਿਉਂਕਿ ਸਾਡੀ ਪੰਜਾਬ ਦੀ ਸਰਕਾਰ ਵੀ ਇੱਕ ਡਿੱਗੀ ਹੋਈ ਸਰਕਾਰ ਹੀ ਕਹਿ ਲਓ, ਤੇ ਜੋ ਸੈਂਟਰ ਸਰਕਾਰ ਆ ਇਹ ਵੀ, ਕਿਉਂਕਿ ਸਾਡੀ ਪੰਜਾਬ ਦੀ ਸਰਕਾਰ ਨਹੀਂ ਸੁਣ ਰਹੀ ਤੇ ਦੂਜਾ ਨੰਬਰ ਜੋ ਸੈਂਟਰ 'ਚ ਬੈਠਾ ਮੋਦੀ, ਇਹਦੇ ਨਾਲ ਸਾਡੇ ਜੋ ਕਿਸਾਨਾਂ ਦਾ ਪੇਚਾ ਪੈ ਰਿਹਾ ਦਿੱਲੀ ਦੇ ਵਿੱਚ। ਉਧਰ ਡੱਲੇਵਾਲ ਸਾਹਿਬ ਬੈਠੇ ਆ ਮਰਨ ਵਰਤ ਤੇ, 111 ਕਿਸਾਨ ਹੋਰ ਜੋ 22 ਜਨਵਰੀ ਨੂੰ ਹਾਈ ਕੋਰਟ ਨੇ ਉਹਨਾਂ ਦੀ ਸੁਣਵਾਈ ਕਿਹਾ ਗਿਆ ਵੀ ਸੁਣਵਾਈ ਹੋਣ ਜਾ ਰਹੀ ਆ, ਤੇ ਉਦੋਂ ਪਹਿਲਾਂ ਜੋ ਆਪਣੇ ਕਿਸਾਨ ਆ 111 ਹੋਰ ਬੈਠਣਗੇ ਨਾਲ ਮਰਨ ਵਰਤ ਤੇ। ਅਗਰ ਜੇ ਸੁਣਵਾਈ ਹੋ ਗਈ ਤਾਂ ਠੀਕ ਆ, ਅਗਰ ਜੇ ਨਹੀਂ ਸੁਣਵਾਈ ਹੋਈ ਤਾਂ ਹੋਰ ਕਿਸਾਨ ਜਾਰੀ ਰਹੂਗਾ ਮੋਰਚਾ। ਤਾਂ 111 ਕਿਸਾਨ ਦੱਸਿਆ ਗਿਆ ਜਿਹੜੇ ਹਿਸਾਬ ਨਾਲ ਵੀ ਮਰਨ ਵਰਤ ਤੇ ਬੈਠਣ ਜਾ ਰਹੇ ਆ, ਕਿਉਂਕਿ ਸਾਡਾ ਇੱਕ ਜਿਵੇਂ ਉਹ ਜਿਹੜਾ ਪੰਜਾਬ ਆ, ਇਹ ਸਾਡਾ ਕੁਰਬਾਨੀਆਂ ਧੁਰ ਤੋਂ ਚੱਲਦੀਆਂ ਆਈਆਂ। ਬੰਦੀ ਸਿੰਘਾਂ ਨੂੰ ਲੈ ਕੇ ਵੀ ਜਿਵੇਂ ਸਾਰਿਆਂ ਨੂੰ ਪਤਾ ਜੋ ਮੋਰਚਾ ਇੱਕ ਰੱਖਿਆ ਗਿਆ ਬੰਦੀ ਸਿੰਘਾਂ ਦਾ, ਜਿਹਦੇ ਵਿੱਚ ਹੁਣ ਨਾਮ ਲਵਾਂਗੇ ਆਪਾਂ ਅੰਮ੍ਰਿਤਪਾਲ ਸਿੰਘ, ਬਲਵੰਤ ਸਿੰਘ, ਦਿਲਾਵਰ ਸਿੰਘ ਹੋਰੀ ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਉਡਾਇਆ ਸੀ, ਤਾਂ ਉਹਨਾਂ ਦੇ ਵਿੱਚੋਂ ਇੱਕ ਸਾਥੀ ਹੈ ਜੋ ਬਲਵੰਤ ਸਿੰਘ, ਜਿਨ੍ਹਾਂ ਨੇ ਬੇਅੰਤ ਸਿੰਘ ਨੂੰ, ਜਿਹਨੇ ਸਿੱਖ ਮਰਵਾਏ ਸੀ, ਤੇ ਉਧਰੋਂ ਇੰਦਰਾ ਗਾਂਧੀ ਤੇ ਜੋ ਅਟੈਕ ਕਰਵਾਇਆ ਸੀ ਹਰਿਮੰਦਰ ਸਾਹਿਬ ਤੇ ਇੰਦਰਾ ਗਾਂਧੀ ਨੇ, ਤਾਂ ਉਹ ਵੀ ਕੁਝ ਕੁ ਸਿੰਘ ਬੈਠੇ ਆ। ਬਹੁਤ ਸਿੰਘ ਕਈ ਸਾਲਾਂ ਦੇ ਵਿੱਚੋਂ ਬੰਦ ਹੋਏ ਹੋਏ ਜੇਲ੍ਹ ਦੇ ਵਿੱਚ, ਜਿਹਦੀਆਂ ਦੀਆਂ ਮੰਨ ਕੇ ਚਲੋ ਮੋਰਚੇ ਰੱਖੇ ਗਏ ਸੀ। ਤਾਂ ਜਿਹੜਾ ਬਾਬਾ ਆਪਾਂ ਕਹਿ ਦਈਏ Bapu Surat Singh 92 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਚੱਲੇ। ਗੱਲ ਹੁਣ ਇੰਨੀ ਕੁ ਆ ਬਾਈ, ਜੋ ਆਪਣੇ ਸਾਰਿਆਂ ਨੂੰ ਪਤਾ ਵੀ ਸਾਡੇ ਸਰਕਾਰਾਂ, ਕੋਈ ਵੀ ਪੰਜਾਬ ਵਿੱਚ ਸਰਕਾਰ ਰਹੀ ਆ ਤਾਂ ਸਾਡੀ ਟੱਕਰ ਸਿੰਘਾਂ ਦੀ ਤਾਂ ਸਾਡੇ ਕਿਸਾਨ ਭਰਾਵਾਂ ਦੀ ਹਰ ਵਕਤ ਲੱਗਦੀ ਆਈ ਆ। ਜੇ ਹੁਣ ਗੱਲ ਕਰੀਏ 2023 ਤੋਂ ਲੈ ਕੇ ਜਦੋਂ ਦੀ ਇਹ ਸਰਕਾਰ ਆਈ ਆ, ਮੋਰਚੇ ਉਦੋਂ ਦੇ ਆਪਣੇ ਜਿਵੇਂ ਹਰ ਮੋਰਚੇ ਤੇ ਬੈਠਦੇ ਰਹਿੰਦੇ ਆ ਕਿਸਾਨ। ਪਿਛਲੀ ਵਾਰ ਵੀ ਅੰਦੋਲਨ ਦੇਖਿਆ ਸੀ ਤੁਸੀਂ, ਬਹੁਤ ਜਾਨਾਂ ਚਲੀਆਂ ਗਈਆਂ ਸੀ ਕਿਸਾਨ ਭਰਾਵਾਂ ਦੀਆਂ। ਤੇ ਜਿਹੜਾ ਇਹ ਅੰਦੋਲਨ 2, ਇਹਦੇ ਵਿੱਚ ਵੀ ਪਤਾ ਨਹੀਂ ਹਜੇ ਹੋਰ ਕਿੰਨੇ ਕੁ ਸ਼ਹੀਦ ਹੋਣਗੇ, ਕਿਉਂਕਿ ਬੰਦੀ ਸਿੰਘਾਂ ਨੂੰ ਸਰੂਪ ਬਾਬਾ ਸੂਰਤ ਸਿੰਘ ਆ ਜੋ, ਇਹਨਾਂ ਦੀ ਆਪਾਂ ਕਹਿ ਦਈਏ ਵੀ ਇਹਨਾਂ ਦੀ ਸੁਣਵਾਈ ਵੀ ਨਹੀਂ ਹੋਈ, ਕਈ ਦਿਨਾਂ ਤੋਂ ਲੰਬੇ ਸਮੇਂ ਤੋਂ ਬੈਠੇ ਸੀ ਮਰਨ ਵਰਤ ਤੇ।
ਜਾਨ ਚਲੀ ਗਈ, ਪਰ ਕਿਸੇ ਨੇ ਕੋਈ ਗੱਲਬਾਤ ਨਹੀਂ ਸੁਣੀ। ਹੁਣ ਜੇ ਗੱਲ ਕਰੀਏ ਆਪਾਂ ਅੰਮ੍ਰਿਤਪਾਲ ਨੂੰ ਲੈ ਕੇ ਵੀ ਬਹੁਤ ਵੱਡੀਆਂ ਖਬਰਾਂ ਜੋ ਆਉਂਦੀਆਂ ਸਾਹਮਣੇ ਆ। ਤੁਸੀਂ ਆ ਪਰਸੋਂ ਚੌਥੇ ਦੀਆਂ ਵੀਡੀਓ ਦੇਖੀਆਂ ਹੋਣਗੀਆਂ, 2-4 ਦਿਨਾਂ ਦੀਆਂ ਵੀਡੀਓ ਹੋ ਗਈਆਂ, ਜੋ ਮੋਰਚਾ ਰੱਖਿਆ ਗਿਆ ਸੀ। 2-4 ਦਿਨ ਦੀ ਵੀਡੀਓ ਆ, ਉਹ ਜ਼ਿਆਦਾ ਸਮੇਂ ਦੀ ਨਹੀਂ। ਮੋਰਚਾ ਰੱਖਿਆ ਗਿਆ ਸੀ ਬੰਦੀ ਸਿੰਘਾਂ ਵੱਲੋਂ, ਤਾਂ ਉੱਥੇ ਇਹਨਾਂ ਨੇ ਕੀ ਕਰਾਇਆ ਗਿਆ ਸੀ, ਕਿਹਦੇ ਕਹਿਣ ਤੇ ਕਰਾਇਆ ਸੀ? ਸੀਐਮ ਭਗਵੰਤ ਮਾਨ। ਪੰਜਾਬ ਦੇ ਵਿੱਚ ਇਹਦੀ ਸਰਕਾਰ ਆ, ਸਾਰਿਆਂ ਨੂੰ ਪਤਾ, ਪਰ ਸਾਡਾ ਪੰਜਾਬ ਦੀ ਸਰਕਾਰ ਜੋ ਸਾਰਾ ਪੰਜਾਬ ਇਹਨੂੰ ਸੌਂਪਿਆ ਹੋਇਆ ਹੈਗਾ, ਤਾਂ ਇਹ ਜਦੋਂ ਜੀ ਕਰਦਾ ਅਤਿਆਚਾਰ ਕਰਦਾ ਸਾਡੇ ਕਿਸਾਨਾਂ ਤੇ। ਸਾਡੇ ਬੰਦੀ ਸਿੰਘਾਂ ਨੇ ਮੋਰਚਾ ਰੱਖਿਆ ਸੀ ਤੇ ਜਿਹਦੇ ਉੱਪਰ ਇਹਨਾਂ ਨੇ ਆਪਾਂ ਕਹਿ ਦਈਏ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟੇ। ਮੈਂ ਹਰ ਵੀਡੀਓ 'ਚ ਨਾਮ ਲੈਣਾ ਕਿਉਂਕਿ ਆਟੋਮੈਟਿਕ ਸਾਹਮਣੇ ਆਉਂਦੀ ਹੈ ਗੱਲ, ਤਾਂ ਮੈਨੂੰ ਕਹਿਣਾ ਪੈਂਦਾ ਵੀ ਐਡੇ ਐਡੇ ਅਤਿਆਚਾਰ ਕਰ ਰਹੇ ਆ, ਜਦੋਂ ਜੀ ਕਰਦਾ ਡਾਂਗਾਂ ਮਾਰ ਰਹੇ ਆ ਕਿਸਾਨਾਂ ਦੇ ਤੇ ਸਾਡੇ ਸਿੰਘਾਂ ਦੇ। ਇਹ ਕਿੱਥੋਂ ਦੀ ਸਰਕਾਰ ਆ? ਕੌਣ ਕਹੂ ਇਹਨੂੰ ਸਰਕਾਰ? ਇਹ ਪੰਜਾਬ ਦੇ ਵਿੱਚ ਹਾਈ ਕੋਰਟ ਬੰਨੀਓਂ ਇਹਨੂੰ ਸੀਐਮ ਭਗਵੰਤ ਮਾਨ ਨੂੰ ਇੱਕ ਆਰਡਰ ਵੀ ਆਇਆ ਹੈਗਾ ਵੀ ਇਹ ਪੰਜਾਬ ਦੀ ਸਰਕਾਰ ਜੋ ਇੱਕ ਮਜ਼ਾਕ ਬਣ ਕੇ ਰਹਿ ਗਈ ਆ, ਮਜ਼ਾਕ ਬਣਾ ਕੇ ਰੱਖ ਰੱਖਿਆ। ਤੇ ਇਹਨੂੰ ਹਾਈ ਕੋਰਟ ਦੇ ਜੋ ਉਧਰੋਂ ਆਰਡਰ ਵੀ ਆਏ ਆ ਸੀਐਮ ਭਗਵੰਤ ਮਾਨ ਨੂੰ ਵੀ ਥਾਂ ਥਾਂ ਤੇ ਅਤਿਆਚਾਰ ਹੋ ਰਹੇ ਆ, ਤੁਹਾਡੇ ਖਿਲਾਫ ਵੀਡੀਓ ਪੈ ਰਹੀਆਂ, ਵੀ ਤੁਹਾਡੇ ਸਰਕਾਰ ਦਾ ਸਾਡੀ ਜੋ ਪੰਜਾਬ ਦੇ ਵਿੱਚ ਆ ਮਜ਼ਾਕ ਬਣਿਆ ਖੜਾ ਗਾ। ਕਿਉਂਕਿ ਪੰਜਾਬ ਸਾਰਾ ਸੀਐਮ ਭਗਵੰਤ ਮਾਨ ਨੂੰ ਸੌਂਪਿਆ ਹੋਇਆ ਵੀ ਕੰਮ ਚੰਗੇ ਕਰਨਗੇ, ਲੋਕਾਂ ਨੇ ਚੁਣਿਆ ਸੀ, ਪਰ ਨਹੀਂ, ਇਹ ਸਰਕਾਰ ਵੀ ਆਪਾਂ ਕਹਿ ਦਈਏ ਵੀ ਡਿੱਗ ਚੁੱਕੀ, ਮਰੀ ਹੋਈ ਸਰਕਾਰ ਕਹਿ ਲਓ ਇਹਨੂੰ ਜਮਾਂ ਬਿਲਕੁਲ, ਕਿਉਂਕਿ ਕਿਸੇ ਦੀ ਸੁਣਨੀ ਨਹੀਂ, ਗਿਣਨੀ ਨਹੀਂ, ਚਾਹੇ ਕੋਈ ਜੀਏ ਚਾਹੇ ਕੋਈ ਮਰੇ, ਕੋਈ ਮਤਲਬ ਨਹੀਂ। ਸੀਐਮ ਭਗਵੰਤ ਮਾਨ ਤੇ ਜੋ ਸੈਂਟਰ ਸਰਕਾਰ, ਗੱਲ ਇਹਨਾਂ ਦੀ ਦੋਨਾਂ ਦੀ ਇੱਕੋ ਹੀ ਆ। ਜੇ ਕੋਈ ਪੰਜਾਬ ਦੀ ਗੱਲ ਕਰਦਾ, ਚੱਕ ਕੇ ਜੇਲ੍ਹ 'ਚ ਸੁੱਟ ਦਿੰਦੇ ਆ। ਕੋਈ ਵੀ ਧੁਰ ਤੋਂ ਸਾਡੀਆਂ ਸਰਕਾਰਾਂ ਦਾ ਇਹੀ ਅੰਜਾਮ ਰਿਹਾ, ਕੋਈ ਵੀ ਪੰਜਾਬ ਦੀ ਜੋ ਗੱਲ ਕਰਦਾ, ਹਰ ਕਿਸੇ ਨੂੰ ਖਾਲਿਸਤਾਨੀ ਕਹਿ ਕੇ ਕੋਈ ਨਾ ਕੋਈ ਉਹਦੇ ਉੱਪਰ ਆਰੋਪ ਲਾ ਕੇ ਜੇਲ੍ਹ 'ਚ ਸੁੱਟਿਆ ਜਾਂਦਾ, ਚਾਹੇ ਕੋਈ ਆ। ਤੁਹਾਨੂੰ ਅੱਜ ਤੋਂ ਕਈ ਮਹੀਨਿਆਂ ਦੀਆਂ ਗੱਲਾਂ ਹੋ ਗਈਆਂ, 2-4 ਮਹੀਨੇ ਦੀ, 2 ਮਹੀਨੇ ਦੀ ਹੋ ਗਈ ਇਹ ਗੱਲ, ਜ਼ਿਆਦਾ ਹੋ ਗਈ ਉਹ। ਜੋ ਪਹਿਲਾਂ ਗੱਲ ਕਰਾਂਗੇ ਹੁਣ ਆਪਾਂ ਅੰਮ੍ਰਿਤਪਾਲ ਦੀ, ਉਹਨਾਂ ਨੂੰ ਸਿੱਟਿਆ ਗਿਆ ਖਾਲਿਸਤਾਨੀ ਕਹਿ ਕੇ। ਫਿਰ ਦੂਜਾ ਨੰਬਰ ਗੱਲ ਕਰਾਂਗੇ ਭਾਨਾ ਸਿੱਧੂ, ਜੋ ਕਿ ਹੁਣ ਤਾਂ ਬਾਹਰ ਆ ਗਏ, ਉਹਨਾਂ ਉੱਪਰ ਪਰਚੇ ਤੇ ਪਰਚੇ। ਫਿਰ ਗੱਲ ਕਰਾਂਗੇ ਵਿਸ਼ਵਦੀਪ ਫਾਜ਼ਿਲਕਾ, ਉਹ ਵੀ ਇੱਕ ਉੱਥੋਂ ਦੇ ਫਾਜ਼ਿਲਕਾ ਦੇ ਰਹਿਣ ਵਾਲੇ ਆ, ਉਹਨਾਂ ਦਾ ਪੰਜਾਬ ਦੇ ਮੁੱਦੇ ਤੇ ਚੈਨਲ ਆ। ਤਾਂ ਉਹਨਾਂ ਨੇ ਕੋਈ ਵੀਡੀਓ ਜਿਵੇਂ ਹੁਣ ਪਾਉਂਦੀ ਆ ਹਰ ਰੋਜ਼ ਮੀਡੀਆ, ਉਹਨਾਂ ਦਾ ਵੀ ਚੈਨਲ ਆ YouTube ਤੇ, ਉਹਨਾਂ ਨੇ ਵੀ ਵੀਡੀਓ ਪਾਈ, ਉਹਦੇ ਤੇ ਵੀ ਚੱਕ ਕੇ ਪਰਚਾ ਠੋਕਿਆ। ਫਿਰ ਕਈ ਦਿਨਾਂ ਬਾਅਦ ਜ਼ਮਾਨਤ ਹੋ ਗਈ ਸੀਗੀ, ਕਿਉਂਕਿ ਆਪਣੇ ਉਹਦੇ ਆਪਾਂ ਕਹਿ ਦਈਏ ਜੋ ਆਪਣੇ ਮਜ਼ਹਬੀ ਸਿੱਖ ਸਾਰੇ ਖੜੇ ਹੋ ਗਏ ਸੀ ਤੇ ਕੈਨੇਡਾ ਅਮਰੀਕਾ 'ਚ ਜੋ ਆਪਣੇ ਸਿੰਘ ਸੀ ਉਹ ਜਦੋਂ ਪਹੁੰਚਣੇ ਸ਼ੁਰੂ ਹੋ ਗਏ, ਫਿਰ ਤੁਰੰਤ ਇਹਨਾਂ ਦੀ ਜ਼ਮਾਨਤ ਹੋਈ ਆ ਵਿਸ਼ਵਦੀਪ ਫਾਜ਼ਿਲਕਾ ਦੀ। ਤਾਂ ਹੋਰ ਵੀ ਬਹੁਤ ਗੱਲਾਂ ਸੁਣਨ ਨੂੰ ਤਾਂ ਕਹਿਣ ਨੂੰ ਵੀ ਤੁਹਾਡੇ ਵੀ ਇਹ ਸਰਕਾਰਾਂ ਜੋ ਬਿਲਕੁਲ ਪੰਜਾਬ ਦੀ ਸਰਕਾਰ ਆ ਜੋ ਇੱਕ ਡਿੱਗ ਚੁੱਕੀ, ਮਰੀ ਹੋਈ ਸਰਕਾਰ ਕਹਿ ਲਓ ਇਹਨੂੰ। ਖੁਦ ਨੂੰ ਨਹੀਂ ਪਤਾ ਮੈਂ ਪੰਜਾਬ ਕਿਵੇਂ ਚਲਾਉਣਾ ਗਾ। ਗਲਤ ਬੰਦੇ ਨੂੰ ਡੋਰ ਫੜਾਤੀ ਪੰਜਾਬ ਦੀ। ਉਹਨੂੰ ਇਹ ਨਹੀਂ ਪਤਾ ਮੈਂ ਕਰਨਾ ਕੀ ਆ। ਆਰਡਰ ਦੇ ਦਿੰਦਾ ਵੀ ਜਾਓ ਇੱਥੇ ਜਿਵੇਂ ਐ ਕਰ, ਜਿੱਥੋਂ ਇਹਦੇ ਆਰਡਰਾਂ ਤੇ ਜੋ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਡੇਗੇ ਗਏ ਆ। ਹੋਰ ਵੀ ਜੇ ਗੱਲਾਂ ਕਹੀਏ ਆਪਾਂ, ਜੋ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟੇ, ਡਾਂਗਾਂ ਮਾਰੀਆਂ ਗਈਆਂ ਸਾਡੇ ਕਿਸਾਨ ਭਰਾਵਾਂ ਤੇ, ਸਾਡੇ ਸਿੰਘਾਂ ਤੇ, ਜਦੋਂ ਜੀ ਕਰਦਾ ਅੱਤਿਆਚਾਰ ਹੁੰਦਾ। ਚਲੋ ਜੀ, ਆਪਣਾ ਪੰਜਾਬ ਦੇ ਪ੍ਰਤੀ ਜੋ ਵੀਡੀਓ ਹੁੰਦੀਆਂ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਵੀਡੀਓ ਲੈ ਕੇ ਆਉਂਦੇ ਆ, ਸਾਂਝੀ ਕਰਦੇ ਆ। ਤੇ ਜੋ ਅੱਜ ਬਾਪੂ ਆਪਾਂ ਕਹਿ ਦਈਏ ਸੂਰਤ ਸਿੰਘ, ਜੋ ਕਿ ਬਈ ਧਰਨੇ ਦੇ ਵਿੱਚ ਆਪਾਂ ਕਹਿ ਦਈਏ ਵੀ ਬਹੁਤ ਸਮੇਂ ਤੋਂ, ਲੰਬੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਸੀ ਬੰਦੀ ਸਿੰਘਾਂ ਦੀ ਰਿਹਾਈ ਤੋਂ ਲੈ ਕੇ, ਤੇ ਜੋ ਉਹਨਾਂ ਦਾ ਅੱਜ ਦੇਹਾਂਤ ਹੋ ਚੱਲਿਆ। ਵੈਸੇ ਮੰਦਭਾਗੀ ਖਬਰ ਆ, ਪਰ ਸਾਡਾ ਪੰਜਾਬ ਦੀ ਲੜਾਈ ਐਂ ਲੜਦੀ ਆਉਣੀ ਹੈ ਸਰਕਾਰਾਂ ਨਾਲ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।